ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਕੇ ਵੀ ਉਹ ਟਿਕ ਨਹੀਂ ਰਿਹਾ। ਉਹ ਆਪਣਾ ਪੂਰਾ ਇੱਕ ਨੈਟਵਰਕ, ਪੂਰਾ ਸਾਮਰਾਜ ਚਲਾ ਰਿਹਾ ਹੈਗਾ। ਅੱਜ ਮੇਰੀ ਟੀਮ ਦੇ ਅੱਧੇ ਬੰਦੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ 'ਚ ਆਉਣਾ ਸੀ, ਉਹ ਐਸਐਸਪੀ ਆਫਿਸ ਬੈਠੇ ਨੇ, ਉੱਥੇ ਬੈਠ ਕੇ ਹਾਜ਼ਰੀਆਂ ਭਰ ਰਹੇ ਨੇ। ਜਿਹੜਾ ਮੈਂ ਅੱਜ ਮੁੱਦਾ ਚੱਕਿਆ ਹੈਗਾ ਜ਼ਮੀਨ ਦੇ ਕਬਜ਼ੇ ਵਾਲਾ, ਇਹ ਬੰਦਾ, ਠੀਕ ਹੈ, ਅਧਮਰਿਆ ਕਰਕੇ ਸੁੱਟਿਆ ਬਰਜਿੰਦਰ ਨੇ। ਸੀਸੀਟੀਵੀ ਤੁਹਾਡੇ ਕੋਲ ਪਹੁੰਚ ਗਈ, ਤੁਸੀਂ ਚੈਨਲ ਤੇ ਚਲਾਤੀ। ਦੋ ਹਜ਼ਾਰ ਇੱਕੀ ਦਾ ਕੇਸ ਆ, ਅੱਜ ਤੱਕ ਇਸ ਕੇਸ ਦੀ ਗੱਲ ਹੀ ਨਹੀਂ ਹੋਈ। ਇਹਦੇ ਵਿੱਚ ਈਵਨ ਕਿ ਇੱਕ ਪੁਲਿਸ ਵਾਲਾ ਵੀ ਫੱਟੜ ਹੋਇਆ, ਠੀਕ ਹੈ। ਇਹ ਪੁਲਿਸ ਵਾਲੇ ਨੇ ਜਾਨ ਬਚਾਈ ਸੀ ਇਸ ਬੰਦੇ ਦੀ, ਨਹੀਂ ਤਾਂ ਇਹਨੂੰ ਮਾਰ ਦਿੱਤਾ ਗਿਆ ਸੀ। ਮਾਨਯੋਗ ਕੋਰਟ ਦੇ ਆਰਡਰ ਨੇ ਇਸ ਬਰਜਿੰਦਰ ਪਾਸਟਰ ਤੋਂ ਇਸ ਕਿਸਾਨ ਦੀ, ਜਿਹਨੂੰ ਇਹਨੇ ਮਾਰਿਆ, ਇਸ ਕਿਸਾਨ ਦੀ ਜ਼ਮੀਨ ਖਾਲੀ ਕਰਾਉਣ ਦੇ। ਇਸ ਦਾ ਇੱਕ ਕਿੱਲਾ ਨੱਪੀ ਬੈਠਿਆ ਹੈਗਾ ਦੋ ਹਜ਼ਾਰ ਇੱਕੀ ਤੋਂ।
ਹੈ ਕਿੰਨਾ ਕੋਲ ਹੈ? ਤੁਸੀਂ ਤਾਂ ਪਰ ਪਾਸਟਰ ਦਾ ਕਹਿ ਰਹੇ ਹੋ, ਮਤਲਬ ਹੈ ਇਸ ਸਮੇਂ ਉਹ ਕਬਜ਼ੇ ਤੇ ਹੈ ਕੌਣ ਲੋਕ?
ਇੱਕ ਕਿੱਲੇ ਤੋਂ ਵੱਧ ਜ਼ਮੀਨ ਆ, ਕਬਜ਼ੇ ਤੇ ਪਾਸਟਰ ਹੈ ਬਰਜਿੰਦਰ। ਬਰਜਿੰਦਰ ਦਾ ਚਰਚ ਹੈ ਉਸ ਕਬਜ਼ੇ ਦੇ ਵਿੱਚ। ਛੇ ਮਹੀਨੇ ਹੋ ਗਏ, ਜਿਹੜੀ ਪੁਲਿਸ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਵੇਲੇ ਪੂਰੀ ਸਟੇਟ ਨੂੰ ਜਾਮ ਕਰ ਦਿੰਦੀ ਹੈ, ਇੰਟਰਨੈਟ ਬੰਦ ਕਰ ਦਿੰਦੀ ਆ, ਮਿਲਟਰੀ ਬੁਲਾ ਲੈਂਦੀ ਆ। ਚਾਰ ਸਾਲ ਹੋ ਗਏ ਇਸ ਕੇਸ ਦੇ ਵਿੱਚ, ਅੱਜ ਤੱਕ ਕੋਈ ਐਸੀ ਇਨਵੈਸਟੀਗੇਸ਼ਨ, ਐਸੀ ਸਿੱਟ ਨਹੀਂ ਬਣੀ ਕਿ ਇਹਦੇ ਉੱਤੇ ਜਾਨੋਂ ਮਾਰਨ ਦਾ ਕੋਈ ਕੇਸ ਚੱਲ ਜਾਵੇ। ਸਵਾਲੀਆ ਚਿੰਨ੍ਹ ਖੜਾ ਹੋ ਗਿਆ ਕਿ ਵਾਕਈ ਪੁਲਿਸ ਇਹਦੀ ਜੇਬ 'ਚ ਆ, ਇਹ ਜੇਲ੍ਹ 'ਚ ਬੈਠਾ ਆਪਣਾ ਸਾਰਾ ਜਿਹੜਾ ਲਾਮ ਲਸ਼ਕਰ ਚਲਾਈ ਜਾਂਦਾ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਚਾਹੇ ਬਜਿੰਦਰ ਪਾਸਟਰ ਦੀ ਗੱਲ ਕਰੀਏ, ਜੇਲ੍ਹਾਂ ਦੇ ਸਲਾਖਾਂ ਪਿੱਛੇ ਜ਼ਰੂਰ ਹੈਗੇ ਨੇ, ਪਰ ਉਹਨਾਂ ਦੀਆਂ ਕੁਝ ਜਿਹੜੀਆਂ ਹਾਲੇ ਵੀ ਜਿਹੜੇ ਤੰਤਰ ਹੈਗੇ ਨੇ ਜ਼ਰੂਰ, ਜਿਹੜੇ ਕਿ ਭਗਤ ਸਿੰਘ ਦੁਆਬੀ, ਜਿਨ੍ਹਾਂ ਨੇ ਉਸ ਕੇਸ ਵਿੱਚ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਉਸ ਪਰਿਵਾਰ ਦਾ, ਤੇ ਅੱਜ ਕਿਸੇ ਪਰਿਵਾਰ ਦੀ ਜ਼ਮੀਨ ਦਾ ਮੈਟਰ ਹੈਗਾ, ਉਸ ਨੂੰ ਲੈ ਕੇ ਜ਼ਰੂਰ ਪਹੁੰਚੇ ਨੇ ਮੀਡੀਆ ਸਾਹਮਣੇ ਕਿ ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰੇਗਾ ਤਾਂ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ। ਭਗਤ ਸਿੰਘ ਦੁਆਬੀ ਸਾਡੇ ਨਾਲ ਨੇ। ਦੁਆਬੀ ਸਾਹਿਬ, ਅਸੀਂ ਪਹਿਲਾਂ ਤਾਂ ਇਹ ਕਹਿੰਦੇ ਹਾਂ ਕਿ ਤੁਸੀਂ ਬਹੁਤ ਵੱਡੀ ਜਿਹੜੀ ਲੜਾਈ ਸੀ ਤੁਸੀਂ ਲੜੀ, ਜੋ ਤੁਸੀਂ ਤੁਹਾਨੂੰ ਮੀਡੀਆ 'ਚ ਅਸੀਂ ਦੇਖਿਆ, ਹੁਣ ਫਿਰ ਜਿਹੜਾ ਕਿ ਉਹ ਤਾਂ ਜੇਲ੍ਹ ਦੀ ਸਲਾਖਾਂ ਪਿੱਛੇ ਤੁਸੀਂ ਜੋ ਤੁਹਾਡੇ ਜਿਹੜਾ ਉਹਨਾਂ ਕਰਕੇ ਗੈਰ ਜਿਹੜਾ ਉਹਨਾਂ ਦੇ ਅਪਰਾਧ ਹੋਏ।
ਦੇਖੋ, ਗੱਲ ਇਦਾਂ ਆ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਕੇ ਵੀ ਉਹ ਟਿਕ ਨਹੀਂ ਰਿਹਾ। ਉਹ ਆਪਣਾ ਪੂਰਾ ਇੱਕ ਨੈਟਵਰਕ, ਪੂਰਾ ਸਾਮਰਾਜ ਚਲਾ ਰਿਹਾ ਹੈਗਾ ਔਰ ਨੈਟਵਰਕ ਵੀ ਇੰਨੇ ਵੱਡੇ ਲੈਵਲ ਤੇ ਚਲਾ ਰਿਹਾ ਹੈਗਾ। ਅੱਜ ਮੇਰੀ ਟੀਮ ਦੇ ਅੱਧੇ ਬੰਦੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ 'ਚ ਆਉਣਾ ਸੀ, ਉਹ ਐਸਐਸਪੀ ਆਫਿਸ ਬੈਠੇ ਨੇ, ਉੱਥੇ ਬੈਠ ਕੇ ਹਾਜ਼ਰੀਆਂ ਭਰ ਰਹੇ ਨੇ। ਜਿਹੜਾ ਮੈਂ ਅੱਜ ਮੁੱਦਾ ਚੱਕਿਆ ਹੈਗਾ ਜ਼ਮੀਨ ਦੇ ਕਬਜ਼ੇ ਵਾਲਾ, ਤੁਸੀਂ ਦੇਖੋ ਕਿ ਮੈਂ ਤੁਹਾਨੂੰ ਦਿਖਾਵਾਂ, ਇਹ ਬੰਦਾ, ਠੀਕ ਹੈ, ਅੱਧ ਮਰਿਆ ਕਰਕੇ ਸੁੱਟਿਆ ਬਰਜਿੰਦਰ ਨੇ। ਸੀਸੀਟੀਵੀ ਤੁਹਾਡੇ ਕੋਲ ਪਹੁੰਚ ਗਈ, ਤੁਸੀਂ ਚੈਨਲ ਤੇ ਚਲਾਤੀ, ਠੀਕ ਹੈ। ਆਪ ਇਹਦੇ ਵਿੱਚ ਈਵਨ ਕਿ ਇੱਕ ਪੁਲਿਸ ਵਾਲਾ ਵੀ ਫੱਟੜ ਹੋਇਆ, ਠੀਕ ਹੈ। ਇਹ ਪੁਲਿਸ ਵਾਲੇ ਨੇ ਜਾਨ ਬਚਾਈ ਸੀ ਇਸ ਬੰਦੇ ਦੀ, ਨਹੀਂ ਤਾਂ ਇਹਨੂੰ ਮਾਰ ਦਿੱਤਾ ਗਿਆ ਸੀ। ਦੋ ਹਜ਼ਾਰ ਇੱਕੀ ਦਾ ਕੇਸ ਆ, ਅੱਜ ਤੱਕ ਇਸ ਕੇਸ ਦੀ ਗੱਲ ਹੀ ਨਹੀਂ ਹੋਈ। ਅੱਜ ਤੱਕ ਇਸ ਕੇਸ ਦੇ ਵਿੱਚ ਕੋਈ ਵੱਡਾ ਪਰਚਾ ਹੀ ਨਹੀਂ ਦਰਜ ਹੋਇਆ। ਇੱਕ ਲਗਭਗ ਲਗਭਗ ਮਾਰ ਦਿੱਤਾ ਗਿਆ ਸੀ ਇਸ ਬੰਦੇ ਨੂੰ। ਅੱਜ ਮੈਂ ਇਸ ਬੰਦੇ ਨੂੰ ਪ੍ਰੈਸ ਕਾਨਫਰੰਸ 'ਚ ਬਿਠਾਉਣਾ ਸੀ, ਪਰ ਇਹ ਇੰਨਾ ਕੁ ਹਾਲੇ ਤੱਕ ਡਰਿਆ ਹੋਇਆ, ਹਾਲੇ ਤੱਕ ਦਹਿਸ਼ਤ 'ਚ ਹੈ ਕਿ ਘਰ ਬੈਠਾ ਘਰੋਂ ਨਿਕਲਣ ਨੂੰ ਤਿਆਰ ਨਹੀਂ, ਠੀਕ ਹੈ। ਇਹ ਬੰਦਾ ਜਿਹੜਾ ਬਰਜਿੰਦਰ ਹੈਗਾ, ਜਿਹੜਾ ਤੁਸੀਂ ਦੇਖੋ ਇਹਦਾ ਇਨਫਲੂਐਂਸ ਦੇਖੋ, ਇਹ ਸਟੇਟ ਦੇ ਪੈਰਲਲ ਇੱਕ ਗਵਰਨਮੈਂਟ ਖੜੀ ਕਰੀ ਬੈਠਿਆ। ਮਾਨਯੋਗ ਕੋਰਟ ਵੱਲੋਂ ਆਰਡਰ ਨੇ, ਮਾਨਯੋਗ ਕੋਰਟ ਦੇ ਆਰਡਰ ਨੇ ਇਸ ਬਰਜਿੰਦਰ ਪਾਸਟਰ ਤੋਂ ਇਸ ਕਿਸਾਨ ਦੀ, ਜਿਹਨੂੰ ਇਹਨੇ ਮਾਰਿਆ, ਇਸ ਕਿਸਾਨ ਦੀ ਜ਼ਮੀਨ ਖਾਲੀ ਕਰਾਉਣ ਤੇ ਇਸ ਦਾ ਇੱਕ ਕਿੱਲਾ ਨੱਪੀ ਬੈਠਿਆ ਹੈਗਾ ਦੋ ਹਜ਼ਾਰ ਇੱਕੀ ਤੋਂ, ਤੇ ਮਾਨਯੋਗ ਕੋਰਟ ਦੇ ਆਰਡਰ ਨੇ ਛੇ ਮਹੀਨੇ ਪਹਿਲਾਂ। ਕੋਰਟ ਕਹਿ ਰਿਹਾ ਹੈ ਕਿ ਇਹ ਉਪਰੋਕਤ ਕੰਮ ਨੂੰ ਕਰਨ ਦੇ ਸਮੇਂ ਅਮਨ ਅਤੇ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਲਈ ਨਾਇਬ ਤਹਿਸੀਲਦਾਰ ਮਾਜਰੀ ਵੱਲੋਂ ਡਿਊਟੀ ਮੈਜਿਸਟ੍ਰੇਟ ਅਤੇ ਪੁਲਿਸ ਸਹਾਇਤਾ ਲਈ ਲਿਖਿਆ ਗਿਆ ਹੈ। ਇਸ ਲਈ ਇਸ ਲਈ ਅਮਨ ਸਥਿਤੀ ਨੂੰ ਮੁੱਖ ਰੱਖਦੇ ਹੋਏ ਉਪਰੋਕਤ ਉਪਰੋਕਤ ਕੰਮ ਨੂੰ ਪੂਰਾ ਕਰਨ ਸਮੇਂ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਸ਼ਾਮਲ ਕੀਤੀ ਜਾਵੇ ਤੇ ਡਿਊਟੀ ਮੈਜਿਸਟ੍ਰੇਟ ਨੂੰ ਉੱਥੇ ਬੁਲਾਇਆ ਜਾਵੇ, ਠੀਕ ਹੈ। ਡਿਊਟੀ ਮੈਜਿਸਟ੍ਰੇਟ ਚਾਹੀਦਾ, ਪੁਲਿਸ ਚਾਹੀਦੀ ਹੈ, ਲੇਡੀ ਪੁਲਿਸ ਚਾਹੀਦੀ ਆ, ਤਾਂ ਜਾ ਕੇ ਇਸ ਤੋਂ ਬਰਜਿੰਦਰ ਤੋਂ ਪੁਲਿਸ ਦੀ ਹਿੰਮਤ ਹੀ ਨਹੀਂ ਪਈ ਕਿ ਉੱਥੇ ਜਾ ਕੇ ਪਮੈਸ਼ ਕਰਾ ਲੈਣ, ਉੱਥੇ ਜਾ ਕੇ ਜਗ੍ਹਾ ਛਡਾ ਦੇਣ। ਪੁਲਿਸ ਦੀ ਹਿੰਮਤ ਹੀ ਨਹੀਂ ਪੈ ਰਹੀ ਹੈਗੀ। ਕਮਾਲ ਦੀ ਗੱਲ ਆ।
ਕਬਜ਼ਾ ਹੈ ਕਿੰਨਾ ਕੋਲ ਹੈ? ਤੁਸੀਂ ਤਾਂ ਪਾਸਟਰ ਦਾ ਕਹਿ ਰਹੇ ਹੋ, ਮਤਲਬ ਹੈ ਇਸ ਸਮੇਂ ਉਹ ਕਬਜ਼ੇ ਤੇ ਹੈ ਕੌਣ ਲੋਕ ਨੇ?
ਕਬਜ਼ੇ ਤੇ ਪਾਸਟਰ ਹੈ ਬਰਜਿੰਦਰ, ਬਰਜਿੰਦਰ ਦਾ ਚਰਚ ਹੈ ਉਸ ਕਬਜ਼ੇ ਦੇ ਵਿੱਚ। ਛੇ ਮਹੀਨੇ ਹੋ ਗਏ, ਜਿਹੜੀ ਪੁਲਿਸ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਵੇਲੇ ਪੂਰੀ ਸਟੇਟ ਨੂੰ ਜਾਮ ਕਰ ਦਿੰਦੀ ਹੈ, ਇੰਟਰਨੈਟ ਬੰਦ ਕਰ ਦਿੰਦੀ ਆ, ਮਿਲਟਰੀ ਬੁਲਾ ਲੈਂਦੀ ਆ, ਹੈਨਾ? ਚਾਰ ਸਾਲ ਹੋ ਗਏ ਇਸ ਕੇਸ ਦੇ ਵਿੱਚ, ਅੱਜ ਤੱਕ ਕੋਈ ਐਸੀ ਇਨਵੈਸਟੀਗੇਸ਼ਨ, ਐਸੀ ਸਿੱਟ ਨਹੀਂ ਬਣੀ ਕਿ ਇਹਦੇ ਉੱਤੇ ਜਾਨੋਂ ਮਾਰਨ ਦਾ ਕੋਈ ਕੇਸ ਚੱਲ ਜਾਵੇ। ਇਹ ਦੋ ਹਜ਼ਾਰ ਇੱਕੀ ਤੋਂ ਇਹ
ਅੰਮ੍ਰਿਤਪਾਲ ਦਾ ਤੁਸੀਂ ਜ਼ਿਕਰ ਕਿਉਂ ਕੀਤਾ? ਅੰਮ੍ਰਿਤਪਾਲ ਦਾ ਮਤਲਬ ਉਸ ਸਮੇਂ ਉਹ ਸਰਕਾਰ ਨੇ ਜਾਂ ਇੱਕ ਸਿਸਟਮ ਜਿਹੜਾ ਹੈਗਾ ਸੀ ਉਹ, ਕਿਉਂਕਿ ਬਹੁਤ ਜ਼ਿਆਦਾ ਲੋਕ ਸੀ ਜੋ ਹਿੰਸਾ ਨਾਲ ਭੜਕੇ ਜਾਂ ਕਿਸ ਤਰ੍ਹਾਂ ਦਾ?
ਦੇਖੋ, ਅੰਮ੍ਰਿਤਪਾਲ ਵਾਰੀ ਦੇਖੋ, ਅੰਮ੍ਰਿਤਪਾਲ ਦਾ ਜ਼ਿਕਰ ਮੈਂ ਤਾਂ ਕੀਤਾ ਹੈ। ਦੇਖੋ, ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਵੇਲੇ ਕਿਸ ਤਰੀਕੇ ਨਾਲ ਪੁਲਿਸ ਐਕਸ਼ਨ ਦੇ ਵਿੱਚ ਆਈ, ਪੂਰੀ ਸਟੇਟ ਬੰਦ ਕੀਤੀ, ਮਿਲਟਰੀ ਬੁਲਾਈ ਗਈ, ਮਿਲਟਰੀ ਦੀਆਂ ਟੁਕੜੀਆਂ ਆ ਗਈਆਂ, ਹਨਾ? ਛੇ ਮਹੀਨੇ ਹੋ ਗਏ, ਤੁਹਾਡੇ ਤੋਂ ਐਕਸ਼ਨ ਨਹੀਂ ਲਿਆ ਗਿਆ। ਕਿਉਂ ਬਈ? ਇਹ ਤੁਹਾਡਾ ਲਾਡਲਾ ਆ। ਅੱਛਾ, ਲਾਡਲਾ ਜਿਹੜਾ ਇਹ ਖਾਸ ਤੌਰ ਤੇ ਪ੍ਰਸ਼ਾਸਨ ਦਾ ਲਾਡਲਾ। ਮੈਂ ਮਾਨਯੋਗ ਡੀਐਸ ਡੀਜੀਪੀ ਸਾਹਿਬ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਇਹ ਲਫ਼ਜ਼ ਅਗਲੇ ਮੈਂ ਨਹੀਂ ਕਹਿਣ ਲੱਗਿਆ, ਜਿਹੜੇ ਅਗਲੇ ਲਫ਼ਜ਼ ਨੇ ਇਹ ਮਾਨਯੋਗ ਕੋਰਟ ਕਹਿ ਰਿਹਾ। ਤੇ ਤੁਸੀਂ ਦੇਖੋ, ਬੜੀ ਹੈਰਾਨੀ ਵਾਲੀ ਗੱਲ ਆ, ਕੋਰਟ ਦੀ ਜੱਜਮੈਂਟ ਦੇ ਵਿੱਚ ਜੱਜ ਸਾਹਿਬ ਕੀ ਲਿਖਦੇ ਨੇ? ਜੱਜ ਸਾਹਿਬ ਇਹ ਸਾਰੀਆਂ ਧਾਰਾਵਾਂ ਲਿਖ ਕੇ ਕਹਿੰਦੇ ਨੇ, was registered against defendant, defendant ਹੈਗਾ ਇਹ ਬਰਜਿੰਦਰ pastor, defendant at police station Block Majri. Even defendant has also lodged a false F I R। ਮੈਂ ਨਹੀਂ ਕਹਿ ਰਿਹਾ ਜੀ ਡੀਜੀਪੀ ਸਾਹਿਬ, ਮੈਂ ਨਹੀਂ ਕਹਿ ਰਿਹਾ, ਇਹ ਮਾਨਯੋਗ ਕੋਰਟ ਦੇ ਆਰਡਰਾਂ 'ਚ ਜੱਜ ਸਾਹਿਬ ਕਹਿ ਰਹੇ ਨੇ ਕਿ ਤੁਹਾਡੀ ਪੁਲਿਸ ਜਿਹੜੀ ਹੈਗੀ ਫਾਲਸ ਐਫ ਆਈ ਆਰ register ਕਰ ਰਹੀ ਆ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਦੇ ਇਹ ਸਿਰ ਪਾੜਦਾ ਹੈ, ਜਿਨ੍ਹਾਂ ਨੂੰ ਇਹ ਕਤਲ ਕਰਨ ਤੱਕ ਜਾਂਦਾ ਹੈ, ਜਿਨ੍ਹਾਂ ਨੂੰ ਖਿੱਚ ਖਿੱਚ ਕੇ ਧੂ ਧੂ ਕੇ ਆਫਿਸ 'ਚ ਲੈ ਕੇ ਜਾਂਦਾ ਹੈ, ਜਿਨ੍ਹਾਂ ਦੀਆਂ ਸੀਸੀਟੀਵੀ ਚੱਲ ਰਹੀਆਂ ਨੇ ਮੀਡੀਆ ਦੇ ਵਿੱਚ, ਠੀਕ ਹੈ? False F I R against the villagers using influence over police। ਇਹ ਤਾਂ ਕਹਿੰਦਾ ਰਿਹਾ ਨਾ ਬਰਜਿੰਦਰ, ਆਪਣੇ ਕੋਲ ਵੀਡੀਓਜ਼ ਮੀਡੀਆ 'ਚ ਚੱਲੀਆਂ ਵੀ ਪ੍ਰਸ਼ਾਸਨ ਮੇਰੇ ਨਾਲ ਹੈ, ਪੁਲਿਸ ਮੈਂ ਸਾਥ ਲੈ ਕੇ ਚਲਤਾ ਹੂੰ, ਪੁਲਿਸ ਮੇਰੀ ਜੇਬ ਮੈਂ ਹੈ। ਇਹ ਉਹਦੇ ਲਫ਼ਜ਼ ਨੇ। ਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਮਾਨਯੋਗ ਡੀਜੀਪੀ ਸਾਹਿਬ, ਇਹ ਮੇਰੇ ਲਫ਼ਜ਼ ਨਹੀਂ ਨੇ, ਇਹ ਮਾਨਯੋਗ ਕੋਰਟ ਦੇ ਲਫ਼ਜ਼ ਨੇ ਤੇ ਤੁਹਾਡੇ ਪ੍ਰਸ਼ਾਸਨ ਦੇ ਉੱਤੇ ਬਹੁਤ ਵੱਡਾ ਸਵਾਲ ਆ, ਸਵਾਲੀਆ ਚਿੰਨ੍ਹ ਖੜਾ ਹੋ ਗਿਆ ਕਿ ਵਾਕਈ ਪੁਲਿਸ ਇਹਦੀ ਜੇਬ 'ਚ ਆ, ਇਹ ਜੇਲ੍ਹ 'ਚ ਬੈਠਾ ਆਪਣਾ ਸਾਰਾ ਜਿਹੜਾ ਲਾਮ ਲਸ਼ਕਰ ਚਲਾਈ ਜਾਂਦਾ। ਇਹ ਕੀ ਇਹ ਇੱਕ ਗਵਰਨਮੈਂਟ ਤੇ ਜਿਹੜੀ ਸਟੇਟ ਹੈਗੀ ਆ, ਪੰਜਾਬ ਦੀ ਸਟੇਟ ਆ, ਇਹਦੇ ਪੈਰਲਲ ਸਟੇਟ ਖੜੀ ਕਰਕੇ ਬੈਠਾ, ਪੂਰਾ ਪ੍ਰਸ਼ਾਸਨ ਖਰੀਦੀ ਬੈਠਿਆ, ਪੂਰਾ ਜਿਹੜਾ ਹੈਗਾ ਨਿਆਂ ਤੰਤਰ ਖਰੀਦੀ ਬੈਠਿਆ, ਤੇ ਫਿਰ ਇਹ ਕਾਹਦਾ ਜੇਲ੍ਹ 'ਚ ਆ? ਫੇਰ ਤਾਂ ਇਹ ਜੇਲ੍ਹ 'ਚ ਨਹੀਂ ਹੈਗਾ, ਫਿਰ ਤਾਂ ਇਹ ਉੱਥੇ ਪਿਕਨਿਕ ਮਨਾਉਣ ਗਿਆ। ਜੇ ਜੇਲ੍ਹ 'ਚ ਬੈਠਾ ਇਹ ਮੇਰੀ ਪੂਰੀ ਟੀਮ ਦੇ ਖਿਲਾਫ ਐਫ ਆਈ ਆਰ ਦਈ ਜਾਂਦਾ। ਅੱਜ ਮੇਰੀ ਟੀਮ 'ਚੋਂ ਜਿਹੜੇ ਮੇਰੇ ਨਾਲ ਇਨਸਾਫ ਦੇ ਲਈ ਖੜੇ ਸੀ, ਉਹ ਤਾਂ ਵਿਚਾਰੇ ਐਫ ਐਸਐਸਪੀ ਆਫਿਸ ਦੇ ਬਾਹਰ ਬੈਠੇ ਨੇ, ਉੱਥੇ ਉਹ ਆਪਣੀਆਂ ਸਫਾਈਆਂ ਤੇ ਹੀ ਫਿਰ ਪੇਸ਼ ਕਰੀ ਜਾਂਦੇ ਨੇ ਵਿਚਾਰੇ। ਸਾਨੂੰ ਮੀਡੀਆ 'ਚ ਆ ਕੇ ਪੈਸੇ ਖਰਚ ਕਰਕੇ ਸਾਨੂੰ ਪ੍ਰੈਸ ਕਾਨਫਰੰਸਾਂ ਕਰਨੀਆਂ ਪੈ ਰਹੀਆਂ। ਸਾਡੀ ਟੀਮ ਦੀਆਂ ਸਿਕਿਉਰਟੀਆਂ ਵਿਡਰਾਲ ਕਰ ਦਿੱਤੀਆਂ ਗਈਆਂ। ਮੇਰੀ ਟੀਮ 'ਚ ਜੇ ਅਠਾਰਾਂ ਉੱਨੀ ਜਾਣੇ ਨੇ ਤੇ ਆਲਮੋਸਟ ਬਾਰਾਂ ਤੇਰਾਂ ਜਾਣੇ ਦੀਆਂ ਸਿਕਿਉਰਟੀਆਂ ਵਿਡਰਾਲ ਨੇ। ਬਾਰਾਂ ਤੇਰਾਂ ਜਾਣਿਆਂ ਦੇ ਖਿਲਾਫ ਫੇਕ ਪਰਚੇ ਦਰਜ ਹੋ ਗਏ ਨੇ। ਸੀਆਈਡੀ ਦੀਆਂ ਰਿਪੋਰਟਾਂ ਨੇ। ਸਾਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਇਕੱਲੇ ਨਹੀਂ ਨਿਕਲਣਾ, ਤੁਸੀਂ ਇੱਧਰ ਉੱਧਰ ਨਹੀਂ ਜਾਣਾ, ਤੁਸੀਂ ਫਾਲਤੂ ਨਹੀਂ ਵਿਚਰਨਾ, ਸ਼ੂਟਰ ਆਏ ਹੋਏ ਨੇ ਤੁਹਾਡੇ ਤੁਹਾਡੇ ਲਈ। ਅਸੀਂ ਤਾਂ ਇਨਸਾਫ ਦੀ ਜੰਗ ਕਰ ਰਹੇ ਹਾਂ, ਇੱਕ ਕਿਸਾਨ ਦੇ ਲਈ ਖੜੇ ਹਾਂ, ਫਿਰ ਤੋਂ ਖੜੇ ਹਾਂ। ਤੇ ਪੰਦਰਾਂ ਦਿਨ ਅੱਜ ਤੋਂ ਸਤਾਰਾਂ ਅਪ੍ਰੈਲ ਤੋਂ ਪੰਦਰਾਂ ਦਿਨ ਦੀ ਹੋਰ ਬੇਨਤੀ ਆ। ਛੇ ਮਹੀਨੇ ਦਾ ਟਾਈਮ ਤਾਂ ਤੁਸੀਂ ਖਰਾਬ ਕਰ ਹੀ ਲਿਆ, ਪੰਦਰਾਂ ਦਿਨ ਹੋਰ ਨੇ। ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਸ ਕਿਸਾਨ